Diljit dosanjh ਦੀ ਫਿਲਮ ਆ ਰਹੀ ਹੈ ਚਮਕੀਲੇ ਦੀ ਜੀਵਨੀ ਤੇ। ਚਮਕੀਲੇ ਬਾਰੇ ਆਪਾਂ ਸਾਰੇ ਜਾਣਦੇ ਹੀ ਹਾਂ। ਜਿਹੜਾ ਬੰਦਾ ਇਸ ਦੁਨੀਆ ਤੇ ਨਹੀਂ ਹੈਗਾ, ਉਹਨੂੰ ਮਾੜਾ ਵੀ ਕੀ ਕਹਿਣਾ। ਤੇ ਬਾਕੀ ਜਿਹਨੂੰ ਲੋਕ ਉਹਦੇ ਮਰਨ ਤੋਂ 40 ਸਾਲ ਬਾਅਦ ਵੀ ਸੁਣਦੇ ਆ, ਤਾਂ ਇਹ ਵੀ ਹੈ ਨਹੀਂ ਕਿ ਮਾੜਾ ਹੀ ਹੋਊਗਾ। ਚੰਗੇ ਗੀਤ ਵੀ ਬੜੇ ਗਾਏ ਨੇ ਉਹਨੇ। ਤੇ ਬਾਕੀ ਉਹਦੀ ਜ਼ਿੰਦਗੀ ਤੇ ਫਿਲਮ ਇਸ ਕਰਕੇ ਬਣ ਰਹੀ ਹੈ ਕਿ ਇੰਨੀ ਜ਼ਿਆਦਾ ਗੁਰਬਤ ਦੇ ਵਿੱਚੋਂ ਉੱਠ ਕੇ ਇਸ ਤਰ੍ਹਾਂ ਦੌਲਤ ਦੀਆਂ, ਸ਼ੋਹਰਤ ਦੀਆਂ ਬੁਲੰਦੀਆਂ ਨੂੰ ਛੂਹ ਲੈਣਾ ਸਿਰਫ ਆਪਣੇ ਹੁਨਰ ਤੇ ਯਕੀਨ ਰੱਖ ਕੇ ਬਹੁਤ ਵੱਡੀ ਗੱਲ ਹੁੰਦੀ ਹੈ। ਅੱਜ ਦੇ ਟਾਈਮ 'ਚ ਅਸੀਂ ਸਿੱਧੂ ਮੂਸੇਵਾਲੇ ਨੂੰ ਸਾਰੇ ਜਾਣਦੇ ਹਾਂ। ਜਿਹੜੇ ਮਿਹਨਤੀ ਲੋਕ ਨੇ, ਉਹ ਉਹਨੂੰ ਸਲੂਟ ਕਰਦੇ ਆ ਕਿ ਕਿਵੇਂ ਇੱਕ ਗਰੀਬ ਘਰ ਦਾ ਪੁੱਤ ਉੱਠਿਆ ਤੇ ਉਹਨੇ ਦੁਨੀਆ ਗੋਰੇ ਕਾਲੇ ਨੱਚਣ ਲਾਤੇ punjabi ਗੀਤਾਂ ਤੇ। ਬਿਲਕੁਲ ਇਹੀ ਗੱਲ ਚਮਕੀਲੇ ਤੇ ਢੁਕਦੀ ਹੈ। ਹਾਲਾਂਕਿ ਸਿੱਧੂ ਮੂਸੇਵਾਲੇ ਦਾ ਤਾਂ ਫੇਰ ਸਰਦਾ ਪੁੱਜਦਾ ਪਰਿਵਾਰ ਸੀ। ਚਮਕੀਲੇ ਦੀ ਜਿਹੜੀ ਜ਼ਿੰਦਗੀ ਆ, ਗਰੀਬ ਪਰਿਵਾਰ ਦੇ ਵਿੱਚ ਪੈਦਾ ਹੋਇਆ, ਬਚਪਨ ਦਾ ਨਾਂ ਧਨੀ ਰਾਮ ਤੇ ਬਾਅਦ ਦੇ ਵਿੱਚ ਨਾਮ ਵੀ ਸਹੀ ਕਰਕੇ ਮਾਸਟਰਾਂ ਨੇ ਰੱਖਿਆ ਅਮਰ ਸਿੰਘ। ਉਸ ਤੋਂ ਬਾਅਦ ਜਦੋਂ ਪਹਿਲੀ ਵਾਰ ਸਟੇਜ ਤੇ ਚੜ੍ਹਿਆ ਤਾਂ ਜਿਹੜਾ ਸਟੇਜ ਸੈਕਟਰੀ ਸੀ ਸੁਰਿੰਦਰ ਛਿੰਦੇ ਦਾ, ਉਹਨੇ ਆਪਣੇ ਕੋਲੋਂ ਹੀ ਚਮਕੀਲਾ ਲਕਬ ਲਾਤਾ ਨਾਲ, ਕਿਉਂਕਿ ਪਹਿਲਾਂ ਕਲਾਕਾਰਾਂ ਦੇ ਨਾਮ ਨਾਲ ਇਸ ਤਰ੍ਹਾਂ ਹੀ ਲੱਗਦਾ ਹੁੰਦਾ ਸੀ, ਸੁਰਿੰਦਰ ਛਿੰਦਾ, ਸੁਰਿੰਦਰ ਸੋਨੀਆ, ਕੁਲਦੀਪ ਮਾਣਕ, ਤੇ ਉਸੇ ਤਰ੍ਹਾਂ ਅਮਰ ਸਿੰਘ ਚਮਕੀਲਾ ਕਰਤਾ। ਉਸ ਬੰਦੇ ਨੇ ਆਪਣੀ ਥੋੜ੍ਹੇ ਜਿਹੇ ਟਾਈਮ ਦੀ ਜਰਨੀ ਦੇ ਵਿੱਚ ਬਹੁਤ ਕੁਝ ਦੇਖਿਆ, ਪੂਰੀ ਦੁਨੀਆ ਘੁੰਮੀ, ਬਹੁਤ ਬੇਥਾਹ ਪੈਸਾ ਇਕੱਠਾ ਕਰਿਆ। ਪਰ ਉਦੋਂ ਜਿਹੜਾ ਦੌਰ ਚੱਲਦਾ ਸੀ, ਸਮਾਜ ਨੂੰ ਕੁਰੀਤੀਆਂ ਤੋਂ ਰੋਕਣ ਦੇ ਲਈ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਸਿੱਖ ਸਟੂਡੈਂਟ ਫੈਡਰੇਸ਼ਨ ਨੇ ਕੁਝ ਫੈਸਲੇ ਲਏ, ਜਿਨ੍ਹਾਂ ਦੇ ਵਿੱਚ ਇੱਕ ਫੈਸਲਾ ਇਹ ਵੀ ਸੀ ਕਿ ਲੱਚਰ ਗਾਇਕੀ ਹੈ ਜਿਹੜੀ, ਇਹਨੂੰ ਨੱਥ ਪਾਈ ਜਾਵੇਗੀ, ਵਿਆਹਾਂ ਦੇ ਵਿੱਚ 11 ਤੋਂ ਵੱਧ ਬੰਦੇ ਨਹੀਂ ਜਾਣਗੇ। ਪਰ ਉਹਦੇ 'ਚ ਇਹ ਫੈਸਲਾ ਨਹੀਂ ਸੀ ਕਿ ਕਿਸੇ ਨੂੰ ਜਾਨੋਂ ਮਾਰ ਦਿੱਤਾ ਜਾਊ। ਇਹ ਸੀ ਕਿ ਸਮਝਾਇਆ ਜਾਊ, ਕੋਈ ਨਹੀਂ ਮੰਨਦਾ ਤਾਂ ਡਰਾਇਆ ਧਮਕਾਇਆ ਵੀ ਜਾਊ, ਨਹੀਂ ਤਾਂ ਫਿਰ ਹੋ ਸਕਦਾ ਕਿਸੇ ਦੀ ਲੱਤ ਬਾਂਹ ਵੀ ਤੋੜ ਦਿੱਤੀ ਜਾਵੇ। ਚਮਕੀਲੇ ਨੂੰ ਕਿਉਂ ਇਹ ਚੀਜ਼ ਝੱਲਣੀ ਪਈ? ਚਮਕੀਲੇ ਦੇ ਕਿਹੜੇ ਕਹੇ ਹੋਏ ਬੋਲ ਸੀ ਜਿਨ੍ਹਾਂ ਦੇ ਕਰਕੇ ਚਮਕੀਲਾ ਮੌਤ ਦਾ ਸ਼ਿਕਾਰ ਹੋਇਆ, ਗੋਲੀਆਂ ਮਾਰ ਦਿੱਤੀਆਂ ਗਈਆਂ? ਕੀ ਚਮਕੀਲਾ ਗਲਤਫਹਿਮੀ 'ਚ ਮਾਰਿਆ ਗਿਆ ਜਾਂ ਜਾਣ ਬੁੱਝ ਕੇ ਚਮਕੀਲੇ ਨੂੰ ਟਾਰਗੇਟ ਕੀਤਾ ਗਿਆ, ਜਾਂ ਜਿਹੜੀ ਗਲਤੀ ਹੋਈ ਚਮਕੀਲੇ ਤੋਂ ਉਹ ਭੁੱਲ ਹੋਈ ਜਾਂ ਜਾਣ ਬੁੱਝ ਕੇ ਕੀਤੀ? ਇਹਨਾਂ ਚੀਜ਼ਾਂ ਨੂੰ ਦਰਸਾਉਂਦੀ ਇਹ ਫਿਲਮ ਬਣੀ ਹੈ। ਕੁਝ ਸਾਡੇ ਲੋਕ ਵਿਰੋਧ ਵੀ ਕਰਦੇ ਆ, ਕਿਉਂਕਿ ਕਈ ਲੋਕਾਂ ਦਾ ਕੰਮ ਹੀ ਅੱਜ ਕੱਲ੍ਹ ਵਿਰੋਧ ਕਰਨਾ ਰਹਿ ਗਿਆ। ਜਿਵੇਂ ਸਿੱਧੂ ਮੂਸੇਵਾਲੇ ਨੇ ਲਿਖਿਆ ਸੀ ਗਾਣਾ 295, ਉਹਦੇ ਵੀ ਬਾਰ ਮੂਹਰੇ ਮਾਫੀ ਮੰਗਾਉਣ ਵਾਲੇ ਜਿਹੜੇ ਅੱਜ ਕੱਲ੍ਹ ਲੀਡਰ ਬਣੇ ਫਿਰਦੇ ਆ, ਉਹਦੀ ਮਾਂ ਤੋਂ ਮਾਫੀ ਮੰਗਾਉਣ ਵਾਲੇ ਸੀ, ਉਹ ਤੋਂ ਅੱਕ ਕੇ ਉਹਨੇ ਲਿਖਿਆ ਸੀਗਾ। ਉਹੀ ਕੰਮ ਅੱਜ ਕੱਲ੍ਹ ਵੀ ਹੈਗੇ ਆ। Diljit dosanjh ਨੇ ਕਿਸਾਨਾਂ ਦੇ ਹੱਕ 'ਚ ਖੜ੍ਹਿਆ, 1 ਕਰੋੜ ਰੁਪਏ ਕਿਸਾਨਾਂ ਲਈ ਦਾਨ ਵੀ ਦਿੱਤਾ, ਆਪਣੇ ਕੰਮ ਨੂੰ ਵੀ ਦਾਅ 'ਤੇ ਲਾਇਆ, ਆਪਣੇ ਜਿਹੜਾ ਕੈਰੀਅਰ ਆ ਉਹਨੂੰ ਵੀ ਦਾਅ 'ਤੇ ਲਾ ਕੇ ਉਹ ਨੰਗਾ ਚਿੱਟਾ ਹੋ ਕੇ ਕਿਸਾਨਾਂ ਦੇ ਹੱਕ 'ਚ ਖੜ੍ਹਿਆ। ਪਰ ਸਾਡੇ ਕੁਛ ਲੋਕ ਵਿਰੋਧ ਕਰਨ ਨੂੰ ਮਿੰਟ ਲਾਉਂਦੇ ਆ, ਹਰ ਇੱਕ ਦਾ ਹੀ ਵਿਰੋਧ, ਹਰ ਗੱਲ 'ਤੇ ਵਿਰੋਧ। ਠੀਕ ਹੈ, ਚਮਕੀਲੇ ਦੇ ਗੀਤ ਜਿਹੇ ਜਿਹੇ ਵੀ ਹੈਗੇ ਸੀ, ਆਪਾਂ ਸਾਰਿਆਂ ਨੇ ਸੁਣੇ ਹੀ ਨੇ, ਚੰਗੇ ਮਾੜੇ ਜੋ ਵੀ ਨੇ। ਪਰ ਇਹ ਵੀ ਨਹੀਂ ਕਿ ਉਦੋਂ ਪਹਿਲਾਂ ਕੋਈ ਬਾਹਲੇ ਚੰਗੇ ਹੀ ਗਾਉਂਦੇ ਸੀ ਜਾਂ ਉਦੋਂ ਬਾਅਦ ਬਾਹਲੇ ਚੰਗੇ ਹੀ ਗਾ ਤੇ। ਠੀਕ ਹੈ, ਮੰਨਦੇ ਹਾਂ ਵੀ ਉਹਨੇ ਗੀਤ ਇਹੋ ਜਿਹੇ ਗਾਏ, ਪਰ ਜਿਹੜੇ ਲੋਕ ਕਹਿੰਦੇ ਆ ਵੀ ਚਮਕੀਲਾ ਮਾੜਾ ਸੀ ਜਾਂ ਆਪਣੇ ਆਪ ਨੂੰ ਬੜਾ ਧਾਰਮਿਕ ਜਤਾਉਂਦੇ ਆ, ਮੈਂ ਮੰਨਦਾ ਵੀ ਜ਼ਿਆਦਾਤਰ ਲੋਕ ਡਰਾਮਾ ਕਰਦੇ ਆ। ਠੀਕ ਹੈ, ਕੁਛ ਲੋਕ ਧਾਰਮਿਕ ਹੈਗੇ ਨੇ ਜਿਹੜੇ ਹੱਕ ਸੱਚ ਲਈ ਡਟ ਕੇ ਖੜ੍ਹਦੇ ਆ, ਪਰ ਪਿਛਲੇ ਸਾਲ ਭਾਈ ਅੰਮ੍ਰਿਤਪਾਲ ਸਿੰਘ ਦੀ ਜਦੋਂ ਗ੍ਰਿਫਤਾਰੀ ਲਈ ਛਾਪੇਮਾਰੀ ਸ਼ੁਰੂ ਹੋਈ ਸੀ 18 ਮਾਰਚ ਤੋਂ, ਕਈ ਸੂਰਮਿਆਂ ਨੇ ਡਰਦਿਆਂ ਨੇ ਕਮੈਂਟ ਪੁਰਾਣੇ ਵੀ ਡਿਲੀਟ ਕਰਤੇ ਸੀ, ਪੁਰਾਣੀਆਂ ਪੋਸਟਾਂ ਵੀ ਫੇਸਬੁੱਕ ਤੋਂ ਡਿਲੀਟ ਕਰਤੀਆਂ ਸੀ। ਉਹੋ ਜਿਹੇ ਲੋਕ ਅੱਜ ਕੱਲ੍ਹ ਆ ਕੇ ਗਿਆਨ ਦੇਣ ਲੱਗ ਜਾਂਦੇ ਆ। ਮੈਂ ਕਹਿੰਦਾ ਵੀ ਚਮਕੀਲਾ ਮਾੜਾ ਸੀ, ਬਹੁਤ ਮਾੜਾ ਸੀ, ਉਹਨੇ ਬਹੁਤ ਗੰਦਾ ਗਾਇਆ, ਪਰ ਜਿਹਨੇ ਸਮਾਜ ਲਈ ਚੰਗਾ ਕੀਤਾ ਉਹਦੇ ਲਈ ਤੁਸੀਂ ਕੀ ਕੀਤਾ? ਮੇਰੇ ਵਰਗਿਆਂ ਨੇ ਵੀ ਚੁੱਪਚਾਪ ਅੰਦਰ ਦੜ ਵੱਟ ਲਿਆ। ਮੈਂ ਤਾਂ ਆਪ ਕਹਿਣਾ ਕਿ ਵੱਟਿਆ। ਜੇ ਵੱਟਿਆ ਤਾਂ ਇਹ ਨਹੀਂ ਹੈਗਾ ਵੀ ਜਿਹੜੇ ਬੰਦੇ 'ਤੇ ਅਸੀਂ ਧਾਕ ਜਮਾ ਸਕਦੇ ਹਾਂ ਉਹ 'ਤੇ ਮਾੜੇ 'ਤੇ ਨੂੰ ਧਾਕ ਜਮਾਓ, ਜਿੱਥੋਂ ਜੁੱਤੀਆਂ ਦਾ ਡਰ ਆ ਉੱਥੇ ਨੀਵੀਂ ਪਾ ਕੇ ਖੜ੍ਹ ਜਾਓ। ਇਹ ਅੱਜ ਕੱਲ੍ਹ ਸਾਡਾ ਇੱਕ ਰੂਟੀਨ ਹੀ ਬਣ ਗਿਆ ਸਾਡੇ ਲੋਕਾਂ ਦਾ। ਕਿੰਨੇ ਕੁ ਸੂਰਮੇ ਆ ਜਿਹੜੇ ਅੰਮ੍ਰਿਤਪਾਲ ਵੇਲੇ ਖੜ੍ਹੇ ਨੇ ਇਕੱਠੇ ਹੋ ਕੇ। ਜੇ ਭਾਈ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਪੂਰਾ ਪੰਜਾਬ ਸੜਕਾਂ 'ਤੇ ਉਤਰ ਆਉਂਦਾ ਨਾ, ਤਾਂ ਅੱਜ ਉਹ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਨਾ ਬੈਠਾ ਹੁੰਦਾ। ਸੋ ਇਸ ਕਰਕੇ Diljit dosanjh ਦਾ ਵਿਰੋਧ ਕਰਨਾ ਬਿਲਕੁਲ ਨਿਹਾਇਤ ਹੀ ਬੇਵਕੂਫੀ ਹੈ। ਹਾਂ, ਜਿਹਨੇ ਫਿਲਮ ਦੇਖਣੀ ਹੈ ਦੇਖੋ, ਜਿਹਨੇ ਨਹੀਂ ਦੇਖਣੀ ਨਾ ਦੇਖੋ ਯਾਰ, ਪਰ ਇਸ ਚੀਜ਼ ਨੂੰ ਐਡਾ ਮੁੱਦਾ ਬਣਾ ਲੈਣਾ। ਆਹ ਹੁਣ ਸਾਗਰ ਦੀ ਵਹੁਟੀ ਸੀ, ਕਿੰਨੇ ਕੁ ਵਧੀਆ ਗੀਤ ਨੇ ਉਹਦੇ, ਹਰ ਇੱਕ ਘਰ ਦੇ ਮੋਬਾਈਲ 'ਚ 100-100 ਵਾਰੀ ਸੁਣਿਆ ਗਿਆ ਸਾਗਰ ਦੀ ਵਹੁਟੀ ਨੂੰ। ਕੀ ਨਵੀਂ ਜਨਰੇਸ਼ਨ ਨੇ ਸਰਚਾਂ ਮਾਰ ਮਾਰ ਦੇਖਿਆ ਨਹੀਂ ਕੌਣ ਆ ਸਾਗਰ, ਕੌਣ ਆ ਉਹਦੀ ਵਹੁਟੀ? ਕੀ ਉਹਦੇ ਗਾਣੇ ਸੁਣੇ ਨਹੀਂ ਹੋਣੇ? ਉਹਦਾ ਕਿੰਨਾ ਕੁ ਵਿਰੋਧ ਕਰ ਲਿਆ ਜਿਹੜੇ ਬੰਦੇ ਅੱਜ ਫਿਲਮ ਦਾ ਵਿਰੋਧ ਕਰਦੇ ਆ। ਸੋ ਥੋੜ੍ਹਾ ਜਿਹਾ ਸਾਨੂੰ ਆਪਣੀ ਮਾਨਸਿਕਤਾ ਦੇ ਵਿੱਚ ਸੁਧਾਰ ਲਿਆਉਣਾ ਚਾਹੀਦਾ। ਇੱਕ ਬੰਦਾ ਚੰਗਾ ਐਕਟਰ ਆ ਤਾਂ ਉਹਦੀ ਚੰਗੀ ਐਕਟਿੰਗ ਦੀ ਤੁਸੀਂ ਤਾਰੀਫ ਨਹੀਂ ਕਰ ਸਕਦੇ ਤਾਂ ਕੋਈ ਗੱਲ ਨਹੀਂ, ਘੱਟੋ ਘੱਟ ਉਹਦਾ ਜਿਹੜਾ ਮਨੋਬਲ ਆ ਆਪਾਂ ਉਹਨੂੰ ਨਾ ਤੋੜੀਏ। ਬਹੁਤ ਧੰਨਵਾਦ।